ਠੰਡਾ ਜਲ ਸਕੂਲ ਰੋਡ ਤੇ ਮੋਰੇ ਦੇ ਦੁਕਾਨਦਾਰਾਂ ਵੱਲੋਂ ਕੜਾਕੇ ਦੀ ਪੈ ਰਹੀ ਗਰਮੀ ਨੂੰ ਮੁੱਖ ਰੱਖਦਿਆਂ ਹੋਇਆਂ ਰਾਹਗੀਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਸ਼ਹਿਰ ਅੰਦਰ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਗਈ ਹੈ। ਨਰੇਸ਼ ਕੁਮਾਰ ਨੇ ਸ਼ੁਤਾਜੋ ਵਾਲੇ, ਟੋਨ- ਟੋਨੀ ਬਾਂਸਲ ਜੂਠੇ ਭਾਂਡਿਆਂ ਦੀ ਸੇਵਾ ਕਰਦੇ ਹੋਏ, ਸਾਡੇ ਸੋਹਣ ਲਾਲ ਬਦਮਾ ਰਾਹਗੀਰਾਂ ਲਈ ਠੰਡੇ ਮਿੱਠੇ ਪਾਣੀ ਦੀ, ਸਾਡੇ ਭੂਸ਼ਣ ਪੰਡਤ ਜੀ ਭੂਸ਼ਣ ਪੰਡਤ ਜੀ ਵੀ ਛਬੀਲ ਤੋਂ ਠੰਡਾ ਜਲ ਦੀ ਸੇਵਾ ਲੈ ਰਹੇ ਨੇ। ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਬਹੁਤ ਵੱਡਾ ਉਪਰਾਲਾ ਸਕੂਲ ਰੋਡ ਅਤੇ ਮੋਰੇ ਦੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਕੀਤਾ ਗਿਆ ਹੈ। ਇਹ ਸੀਤੇ ਦਾ ਮੁੰਡਾ ਹੈ ਜਿਹੜਾ ਬੜਾ ਘੈਂਟ ਹੈ ਇਹ। ਹਾਂ, ਪੂਰਾ ਨੌਜਵਾਨ ਹਸਮੁਖ ਹੈ ਇਹ। ਹੁਣ ਥੋੜਾ ਜਿਹਾ ਠੱਲ ਠੱਲ ਪੈ ਚੁੱਕੀ ਹੈ ਪਾਣੀ ਦੀ।
ਬਸ।
ਸਕੂਲ ਵਾਲਿਆਂ ਦਾ ਹੀ ਸੀ।
ਛੋਟੇ ਛੋਟੇ ਬੱਚੇ ਸੇਵਾ ਕਰਦੇ ਹੋਏ ਰਾਹਗੀਰਾਂ ਲਈ,
ਵਿਆਹ ਦਾ ਰਾਜ ਇੱਕੋ ਦਮ ਵੀ ਵੀਰਾ।
ਸਕੂਲੀ ਬੱਚੇ ਠੰਡਾ ਪਾਣੀ ਪੀ ਰਹੇ ਨੇ। ਆ ਛੋਟਾ ਜਿਹਾ ਬੱਚਾ ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ, ਬੱਚਿਆਂ ਵਿੱਚ ਅੱਜ ਵੀ ਸਿੱਧੂ ਮੂਸੇਵਾਲਾ ਫੇਮਸ ਹੈ। ਸਾਡੇ ਰਣਜੀਤ ਸਿੰਘ ਤਾਜੋਕੇ, ਬਹੁਤ ਵਧੀਆ ਉਪਰਾਲਾ ਦੁਕਾਨਦਾਰਾਂ ਵੱਲੋਂ। ਵਾਹਿਗੁਰੂ ਇਹਨਾਂ ਤੇ ਮਿਹਰ ਕਰੇ, ਕਿਉਂਕਿ ਗਰਮੀ ਦੇ ਸੀਜ਼ਨ ਵਿੱਚ ਠੰਡਾ ਪਾਣੀ ਤੋਂ ਹੀ ਪੀ ਕੇ ਰਾਹਤ ਮਿਲਦੀ ਹੈ। ਇਸ ਲਈ ਹਰ ਸਾਲ ਦੁਕਾਨਦਾਰਾਂ ਵੱਲੋਂ ਠੰਡਾ ਮਿੱਠਾ ਪਾਣੀ, ਦੁੱਧ, ਸਕੈਸ਼
ਦੁੱਧ, ਲਓ ਜੀ, ਇੱਕ ਗਲਾਸ।
ਸਕੈਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਰਾਹਗੀਰ ਵੀ ਠੰਡਾ ਮਿੱਠਾ ਪਾਣੀ ਪੀਣ ਲਈ ਛਬੀਲ ਤੇ ਆ ਰਹੇ ਨੇ। ਚੰਗਾ ਉਪਰਾਲਾ ਹੈ।
ਪਾ ਦਿਓ ਓਏ ਪਾਣੀ ਉਧਰੋਂ।
ਜੋ ਇਨਸਾਨ ਗਰਮੀ ਦੇ ਦਿਨਾਂ ਦੇ ਵਿੱਚ ਰਾਹਗੀਰਾਂ ਲਈ ਠੰਡੇ ਮਿੱਠੇ ਅਤੇ ਸਾਦੇ ਪਾਣੀ ਦੀ ਸੇਵਾ ਕਰਦੇ ਨੇ, ਉਹ ਬਹੁਤ ਵੱਡਾ ਉਪਰਾਲਾ ਹੈ। ਅਤੇ ਗਰਮੀਆਂ ਦੇ ਵਿੱਚ ਪੰਛੀਆਂ ਲਈ ਵੀ ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਆਪਣੇ ਘਰਾਂ ਦੀਆਂ ਛੱਤਾਂ 'ਤੇ ਪੰਛੀਆਂ ਲਈ ਵੀ ਪਾਣੀ ਰੱਖਣਾ ਚਾਹੀਦਾ, ਕਿਉਂਕਿ ਗਰਮੀ ਵਿੱਚ ਹੀ ਪਾਣੀ ਦੀ ਪਿਆਸ ਬਹੁਤ ਲੱਗਦੀ ਹੈ।
ਗਲਾਸ ਵਾਲੇ ਨਾ ਪਰ
ਠੰਡਾ ਮਿੱਠਾ ਪਾਣੀ ਪੀ ਕੇ ਗਰਮੀ ਤੋਂ ਰਾਹਤ ਮਿਲਦੀ ਹੈ। ਬਹੁਤ ਬਹੁਤ ਧੰਨਵਾਦ।